ਕਹਾਣੀ ਬੇਬੇ ਦਾ ਡਾਕਟਰ ਪੁੱਤ, ਲੇਖਕ ਜਗਸੀਰ ਸਿੰਘ ਜੀ। ਲਿਆ ਕਰਤਾਰੋ, ਕੋਈ ਗੋਲੀ ਤਾਂ ਦੇ ਦੇਖ ਕੇ, ਕੱਲ੍ਹ ਦਾ ਤਾਪ ਜਿਹਾ ਚੜ੍ਹਿਆ ਪਿਐ। ਉੱਧਰ ਖੇਤ ਕੰਮ ਵੀ ਸਿਰ 'ਤੇ ਚੜ੍ਹੀ ਜਾਂਦਾ ਏ। ਮੈਂ ਜਾਣਾ ਛੇਤੀ। ਮੰਜੇ 'ਤੇ ਬੈਠਾ ਬਲਵੰਤ ਆਪਣੇ ਘਰ ਵਾਲੀ ਨੂੰ ਆਵਾਜ਼ ਦਿੰਦਾ ਹੈ। ਕਰਤਾਰੋ ਛੇਤੀ ਦੇਣੇ ਚੁੱਲ੍ਹੇ ਦਾ ਕੰਮ ਛੱਡ ਕੇ ਗੋਲੀ ਲੱਭ ਕੇ ਲਿਆਉਂਦੀ ਹੈ। ਗੋਲੀ ਬਲਵੰਤ ਦੇ ਹੱਥ 'ਤੇ ਧਰ ਕੇ ਬਲਵੰਤ ਦੇ ਮੱਥੇ ਤੋਂ ਬੁਖ਼ਾਰ ਦੇਖਣ ਦੀ ਕੋਸ਼ਿਸ਼ ਕਰਦੀ ਹੈ। ਬਹੂ, ਮੈਂ ਮਰ ਜਾਵਾਂ, ਐਨਾ ਬੁਖ਼ਾਰ! ਦੀਪੇ ਦੇ ਬਾਪੂ, ਤੂੰ ਡਾਕਟਰ ਤੋਂ ਚੱਜ ਦੀ ਦਵਾਈ ਲੈ ਕੇ ਆ ਨਾ, ਨਿੱਤ ਗੋਲੀ ਲੈ ਕੇ ਉੱਠ ਜਾਂਨਾ। ਸੁਣ ਵੇ ਦੀਪੇ, ਅੱਜ ਕਾਲਜ ਜਾਣ ਨੂੰ ਰਹਿਣ ਦੇ, ਨਾਲੇ ਆਪਣੇ ਬਾਪੂ ਨੂੰ ਦਵਾਈ ਦਵਾ ਦੇ ਤੇ ਨਾਲੇ ਅੱਜ ਖੇਤਾਂ ਦਾ ਕੰਮ ਕਰਾ। ਕਾਲਜ ਜਾਣ ਲਈ ਪਹਿਨ ਪੱਚਰ ਕੇ ਤਿਆਰ ਹੋਏ ਖੜ੍ਹੇ ਪੁੱਤ ਨੂੰ ਕਰਤਾਰੋ ਤਾੜਨਾ ਕਰਦੀ ਹੈ। ਪਰ ਬਲਵੰਤ ਨੂੰ ਇਹ ਗੱਲ ਬਿਲਕੁਲ ਬਰਦਾਸ਼ਤ ਨਹੀਂ ਕਿ ਘਰ ਦੇ ਕੰਮ-ਕਾਰ ਮੁੰਡੇ ਦੀ ਪੜ੍ਹਾਈ ਵਿੱਚ ਵਿਘਨ ਪਾਉਣ। ਬਲਵੰਤ ਕਰਤਾਰੋ ਦੀ ਗੱਲ ਸੁਣ ਕੇ ਵਿੱਚੇ ਹੀ ਕੱਟਦਾ ਆਖਦਾ ਹੈ, ਨਾ ਕਰਤਾਰੋ, ਕੋਈ ਲੋੜ ਨਹੀਂ ਮੁੰਡੇ ਨੂੰ ਘਰ ਰੱਖਣ ਦੀ। ਡਾਕਟਰੀ ਦੀ ਪੜ੍ਹਾਈ ਐ, ਕੋਈ ਮਾਮੂਲੀ ਗੱਲ ਨਹੀਂ। ਮੈਂ ਆਪੇ ਕਰ ਲੂੰ ਕੰਮ ਹੌਲੀ-ਹੌਲੀ। ਜਿੱਥੋਂ ਤੱਕ ਮੇਰੇ ਤਾਪ ਦਾ ਸਵਾਲ ਐ, ਜਦ ਮੇਰਾ ਪ੍ਰੀਤ ਡਾਕਟਰ ਬਣ ਗਿਆ, ਸਾਰੀ ਦੁਨੀਆਂ ਦੇ ਤਾਪ ਲਾਹ ਦਊ। ਦੇਖਦੀ ਚੱਲ ਦੇਖਦੀ ਚੱਲ ਤੂੰ, ਫੇਰ ਏਸੇ ਨੇ ਹੀ ਕਮਾਈ ਕਰਨੀ ਐ। ਆਪਾਂ ਤਾਂ ਬੈਠ ਕੇ ਖਾਵਾਂਗੇ। ਦੀਪਾ ਬਾਪੂ ਦੇ ਕੋਲ ਜਾ ਕੇ ਖੜ੍ਹਾ ਝਿਜਕਦੇ ਹੋਏ ਬੋਲਦਾ ਹੈ, ਬਾਪੂ, ਮੇਰੀ ਫੀਸ ਭਰਨ ਵਾਲੀ ਐ, ਜੇ ਲੇਟ ਹੋ ਗਏ ਤਾਂ ਜੁਰਮਾਨਾ ਲੱਗ ਜੂ। ਫੀਸ ਦਾ ਨਾਮ ਸੁਣ ਕੇ ਜਾਣੀ ਕਰਤਾਰੋ ਦੇ ਸਾਹ ਤਾਂ ਚੜ੍ਹ ਜਾਂਦੇ ਹਨ। ਫੀਸ? ਹਾਲੇ ਮਹੀਨਾ ਹੀ ਹੋਇਆ ਭਰੀ ਨੂੰ। ਬਲਵੰਤ ਫੀਸ ਦਾ ਨਾਂ ਸੁਣ ਕੇ ਖੁਦ ਵੀ ਪਰੇਸ਼ਾਨ ਹੋ ਜਾਂਦਾ ਹੈ, ਪਰ ਕਰਤਾਰੋ ਨੂੰ ਟਾਲਣ ਖਾਤਰ ਆਖਦਾ ਹੈ, ਕਮਲੀਏ, ਮੁੰਡਾ ਵੱਡੀ ਕਲਾਸ 'ਚ ਹੋ ਗਿਆ ਹੈ, ਹੁਣ ਫੀਸ ਤਾਂ ਵੱਧ ਦੇਣੀ ਹੀ ਪਊ। ਚੱਲ ਕੋਈ ਨਾ ਪੁੱਤ, ਮੈਂ ਸ਼ਹਿਰੋਂ ਨਾਲੇ ਦਵਾਈ ਲੈ ਆਉਣਾ, ਨਾਲੇ ਆੜ੍ਹਤੀ ਤੋਂ ਪੈਸੇ ਫੜ ਕੇ ਤੇਰੀ ਫੀਸ ਭਰ ਦਿਆਂਗਾ। ਤੂੰ ਚੱਲ ਮੇਰਾ ਸ਼ੇਰ, ਪੜ੍ਹਾਈ ਕਰ ਤਕੜਾ ਹੋ ਕੇ। ਕਾਲਜ ਵਿੱਚ ਫੀਸ ਭਰ ਕੇ ਆਉਣ ਵਾਲੀ ਗੱਲ ਤੋਂ ਦੀਪਾ ਅੰਦਰੋ-ਅੰਦਰੀ ਡਰ ਜਾਂਦਾ ਹੈ ਤੇ ਕਹਿੰਦਾ, ਬਾਪੂ, ਕਾਲਜ ਜਾਣ ਨੂੰ ਤੂੰ ਰਹਿਣ ਦੇ। ਭਾਵੇਂ ਕਿੱਥੇ ਤੁਰਿਆ ਫਿਰੇਂਗਾ ਧੁੱਪੇ ਧੱਕੇ ਖਾਂਦਾ, ਨਾਲੇ ਤੈਨੂੰ ਬੁਖ਼ਾਰ ਐ। ਤੂੰ ਪੈਸੇ ਫੜ ਲਿਆ, ਭਰ ਦੂੰ ਮੈਂ ਆਪੇ ਫੀਸ। ਬਲਵੰਤ ਦੇ ਮਨ ਵਿੱਚ ਅੱਜ ਪਹਿਲੀ ਵਾਰ ਦੀਪੇ ਦੇ ਪ੍ਰਤੀ ਸ਼ੱਕ ਪੈਦਾ ਹੋਇਆ, ਪਰ ਗਰੀਬ ਬੰਦਾ ਜਿਵੇਂ ਅਕਸਰ ਹੀ ਆਪਣੇ ਦਿਲ ਨੂੰ ਕਮਲਾ ਸਮਝਦਾ ਹੁੰਦਾ ਹੈ, ਬੱਸ ਉਸੇ ਤਰ੍ਹਾਂ ਗੱਲ ਟਾਲ ਦਿੱਤੀ। ਆੜ੍ਹਤੀ ਤੋਂ ਪੈਸੇ ਮੰਗੇ, ਅੱਗੋਂ ਉਸਨੇ ਖਰੀਆਂ-ਖੋਟੀਆਂ ਸੁਣਾ ਦਿੱਤੀਆਂ। ਮਸਾਂ ਰੋਅ ਲਾ ਕੇ ਪੁੱਤ ਦੀ ਫੀਸ ਜੋਗਾ ਦਸ ਹਜ਼ਾਰ ਮਿਲਿਆ।
ਦਵਾਈ ਲੈਣ ਦਾ ਕੰਮ ਫੇਰ ਵਿਚਾਲੇ ਰਹਿ ਗਿਆ। ਵਾਪਸ ਮੁੜਦੇ ਨੂੰ ਹਰਨਾਮਾ ਟੱਕਰ ਗਿਆ। ਆਖਣ ਲੱਗਾ, "ਬਲਵੰਤ ਸਿਆਂ, ਮੁੰਡੇ ਨੂੰ ਤਾਂ ਫਿਰ ਤੂੰ ਪੂਰੀ ਖੁੱਲ੍ਹਾਂ ਦੇ ਰੱਖੀਆਂ ਨੇ।" ਬਲਵੰਤ ਹਰਨਾਮੇ ਦੀ ਅੰਦਰਲੀ ਗੱਲ ਨਾ ਪੜ੍ਹ ਸਕਿਆ। ਸਰਸਰੀ ਜਿਹੇ ਜਵਾਬ ਦਿੱਤਾ, "ਹਰਨਾਮ ਸਿਆਂ, ਚਾਰ ਅੱਖਰ ਪੜ੍ਹ ਕੇ ਕੁਝ ਬਣ ਜੂ, ਘਰ ਦੇ ਕੰਮ ਤਾਂ ਚੱਲੀ ਜਾਣੇ ਐ।" ਹਰਨਾਮਾ ਬੁੱਝ ਗਿਆ ਕਿ ਬਲਵੰਤ ਆਪਣੇ ਪੁੱਤ ਦੀ ਕਰਤੂਤ ਬਾਰੇ ਨਹੀਂ ਜਾਣਦਾ। ਕੁਝ ਟੈਮ ਤਾਂ ਹਰਨਾਮੇ ਨੂੰ ਦੁਚਿੱਤੀ ਨੇ ਘੇਰੀ ਰੱਖਿਆ। ਫੇਰ ਤਕੜਾ ਦਿਲ ਕਰਕੇ ਕਹਿਣ ਲੱਗਾ, "ਕਿਹੜੇ ਹਨੇਰੇ 'ਚ ਤੁਰਿਆ ਫਿਰਦੈਂ ਕਮਲਿਆ? ਤੇਰਾ ਮੁੰਡਾ ਤਾਂ ਸਾਰੀ ਦਿਹਾੜੀ ਬਾਦਲ ਪਾਰਟੀ ਵਾਲੇ ਬਿੱਲੂ ਬਲੈਕੀਏ ਦੇ ਮੁੰਡੇ ਨਾਲ ਉਹਨਾਂ ਦੀ ਮੋਟਰ 'ਤੇ ਹੀ ਫਿਰਦਾ ਰਹਿੰਦਾ। ਦੱਸ ਉੱਥੇ ਕਿਹੜਾ ਕਾਲਜ ਐ? ਬਚਾ ਲੈ ਜੇ ਬਚਦਾ ਏ, ਮੈਂ ਆਪਣੇ ਅੱਖੀਂ ਦੇਖਿਆ। ਅੱਵਲ ਤਾਂ ਲਾ ਦਿੱਤਾ ਹੋਣਾ ਬੂਟਾ ਚੰਦਰੇ ਨੇ।" ਹਰਨਾਮੇ ਦੀ ਗੱਲ ਸੁਣ ਬਲਵੰਤ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਘਰ ਦੀ ਵਾਟ ਮੁੱਕਣ ਵਿੱਚ ਨਾ ਆਵੇ। ਘਰ ਪੁੱਜ ਜਾਂਦੇ ਨੂੰ ਕਰਤਾਰੋ ਸੰਦੂਖਾਂ-ਪੇਟੀਆਂ ਦੇ ਕਰੋਲੇ ਦੇਈ ਜਾਵੇ। ਬਲਵੰਤ ਨੂੰ ਦੇਖ ਕੇ ਕਮਲਿਆਂ ਵਾਂਗ ਭੱਜੀ ਆਈ, "ਦੀਪੇ ਦੇ ਬਾਪੂ, ਮੇਰੀ ਮਾਂ ਨੇ ਜਿਹੜੀਆਂ ਬਾਲੀਆਂ ਮੈਨੂੰ ਦਿੱਤੀਆਂ ਸੀ, ਉਹ ਨੀ ਲੱਭੀਆਂ। ਤੂੰ ਕਦੇ ਕਿਸੇ ਸੁਨਿਆਰੇ ਕੋਲ ਤਾਂ ਨੀ ਰੱਖ ਆਇਆ?" ਬਲਵੰਤ ਨੇ ਆਪਣੇ ਪਰਨੇ ਨਾਲ ਮੱਥੇ 'ਤੇ ਆਏ ਮੁੜ੍ਹਕੇ ਨੂੰ ਪੂੰਝਿਆ, ਫੇਰ ਕਹਿਣ ਲੱਗਾ, "ਕਮਲੀਏ, ਤੇਰੀ ਮਾਂ ਦੀ ਨਿਸ਼ਾਨੀ?" "ਨਿਸ਼ਾਨੀ? ਮੈਂ ਤੈਥੋਂ ਪੁੱਛੇ ਤੋਂ ਬਗੈਰ ਹੀ ਧਰ ਆਊਂ ਕਿਆ? ਇਹ ਤਾਂ ਹੋ ਹੀ ਨਹੀਂ ਸਕਦਾ, ਇਹ ਤਾਂ ਹੋਰ ਹੀ ਭਾਣਾ ਵਾਪਰ ਗਿਆ ਆਪਣੇ ਨਾਲ। ਖੁਸ਼ੀ ਭਾਲ, ਆ ਜਾ ਦੱਸਦਾਂ ਕਿੱਧਰ ਗਈਆਂ ਬਾਲੀਆਂ। ਤੂੰ ਇਉਂ ਕਰ, ਦੀਪੇ ਦੇ ਕਾਲਜ ਦਾ ਨੰਬਰ ਦੱਸ ਮੈਨੂੰ।" ਕਰਤਾਰੋ ਝੱਟ ਦੇਣੇ ਘਰੇ ਪਈ ਡਾਇਰੀ ਵਿੱਚੋਂ ਨੰਬਰ ਭਾਲ ਲਿਆਈ। "ਤੂੰ ਇਉਂ ਕਰ, ਨੰਬਰ ਮਿਲਾ ਦੇ ਤੇ ਕਾਲਜ ਵਾਲਿਆਂ ਦਾ ਮੈਂ ਗੱਲ ਕਰਦਾਂ।" ਬਿਨਾਂ ਸੋਚੇ ਕਰਤਾਰੋ ਨੇ ਨੰਬਰ ਮਿਲਾ ਦਿੱਤਾ। ਕਾਲਜ ਤੋਂ ਪਤਾ ਲੱਗਾ ਕਿ ਦੀਪਾ ਤਾਂ ਪਿਛਲੇ ਦੋ ਸਾਲਾਂ ਤੋਂ ਕਾਲਜ ਗਿਆ ਈ ਨਹੀਂ। ਫਿਰ ਫੀਸ ਕਿਹੜੇ ਭੜੂਏ ਨੇ ਭਰਨੀ ਸੀ? ਬਲਵੰਤ ਕਾਲਜ ਵਾਲਿਆਂ ਨਾਲ ਗੱਲ ਕਰਕੇ ਸਿਰ ਫੜ ਕੇ ਬੈਠ ਗਿਆ। ਚਾਰ-ਚੁਫੇਰੇ ਚੁੱਪ ਪਸਰ ਗਈ। ਕਰਤਾਰੋ ਨੇ ਚੁੱਪ ਕਰਕੇ ਪੁੱਛਿਆ, "ਕੀ ਹੋਇਆ? ਕੀ ਗੱਲ ਹੋਈ? ਕੀ ਹੋ ਗਿਆ? ਮੈਨੂੰ ਵੀ ਪਤਾ ਲੱਗੇ, ਕੀ ਹੋਇਆ ਮੇਰੇ ਦੀਪੇ ਨੂੰ?" "ਕੁਝ ਨਹੀਂ ਹੋਇਆ ਦੀਪੇ ਨੂੰ, ਪਰ ਉਹ ਆਪਾਂ ਨੂੰ ਧੋਖਾ ਦੇ ਰਿਹਾ ਦੋ ਸਾਲਾਂ ਦਾ। ਤੇਰੇ ਗੋਹਾ ਸਿੱਟ-ਸਿੱਟ ਜੋੜੇ ਪੈਸੇ ਦੇ ਨਸ਼ੇ ਖਾਂਦਾ ਫਿਰਦਾ। ਉਹੀ ਲੈ ਕੇ ਗਿਆ ਹੋਣਾ ਤੇਰੀਆਂ ਬਾਲੀਆਂ ਵੀ।"
ਅੰਨ੍ਹੇ ਬਣਾਈ ਫਿਰਦੈ ਆਪਾਂ ਨੂੰ। ਕਰਤਾਰੋ, ਆਪਾਂ ਤਾਂ ਜਮਾਂ ਈ ਪੱਟੇ ਗਏ।" ਬਲਵੰਤ ਦੀਆਂ ਉੱਚੀ ਦੇਣੇ ਧਾਹਾਂ ਨਿਕਲ ਗਈਆਂ। ਦੋਨੇ ਇੱਕ ਦੂਸਰੇ ਨੂੰ ਸ਼ਾਮ ਤੱਕ ਝੂਠੇ ਦਿਲਾਸੇ ਦਿੰਦੇ ਰਹੇ। ਰੋਟੀ-ਪਾਣੀ ਕਿਸ 'ਤੇ ਲੰਘਣਾ ਸੀ? ਜੇਕਰ ਕਰਤਾਰੋ ਦਿਲ ਧਰਦੀ ਤਾਂ ਬਲਵੰਤ ਦਾ ਸਬਰ ਜਵਾਬ ਦੇ ਜਾਂਦਾ। ਸ਼ਾਮ ਪਈ, ਪੁੱਤ ਘਰ ਵੜਿਆ। ਬਲਵੰਤ ਚੁੱਪ ਹੀ ਰਿਹਾ, ਪਰ ਕਰਤਾਰੋ ਅੰਦਰੋਂ ਪਾਟਣ ਕਿਨਾਰੇ ਹੋਈ ਪਈ ਸੀ। ਜੋ ਆਖ ਸਕੀ ਆਖਿਆ, ਕਹਿ ਲਈਆਂ ਸਾਰੀਆਂ ਦੀਪੋ ਨੂੰ। ਦੀਪਾ ਢੀਠਾਂ ਵਾਂਗ ਨੀਵੀਂ ਪਾ ਕੇ ਸਭ ਸੁਣਦਾ ਗਿਆ। ਗੁੱਸਾ ਢੈੜਾ ਹੋਇਆ ਤਾਂ ਦੋਨੇ ਜਣੇ ਪੁੱਤ ਨੂੰ ਸਮਝਾਉਣ 'ਤੇ ਲੱਗ ਗਏ। ਮੱਥਾ ਮਾਰਦਿਆਂ ਦੀ ਸਾਰੀ ਰਾਤ ਲੰਘ ਗਈ, ਪਰ ਕਰਤਾਰੋ ਨੂੰ ਮਾਂ ਦੀਆਂ ਬਾਲੀਆਂ ਦਾ ਮੋਹ ਤੋੜ-ਤੋੜ ਖਾਂਦਾ ਸੀ। ਕਈ ਵਾਰ ਵੜਿਆ ਕੇ ਪੁੱਛਿਆ, ਪਰ ਕੋਈ ਠੋਸ ਜਵਾਬ ਨਾ ਮਿਲਿਆ। ਆਖ਼ਰ ਦੀਪੇ ਦੇ ਸੁਧਰ ਜਾਣ ਤੱਕ ਉਸ ਨੂੰ ਘਰ ਵਿੱਚ ਬੰਦ ਰੱਖਣ ਦਾ ਫ਼ੈਸਲਾ ਤੈਅ ਹੋ ਗਿਆ। ਕੁਝ ਸਿਆਣੇ ਲੋਕਾਂ ਨੇ ਡਾਕਟਰ ਦੀ ਸਲਾਹ ਲੈਣ ਲਈ ਕਿਹਾ, ਪਰ ਮਾਂ-ਬਾਪ ਦੋਨੋਂ ਜਣੇ ਘਰ ਰੱਖਣ ਵਾਲੀ ਜਿੱਦ 'ਤੇ ਅੜੇ ਰਹੇ। ਸ਼ਾਇਦ ਉਹ ਵੀ ਦੀਪੇ ਨੂੰ ਸਬਕ ਦੇਣਾ ਚਾਹੁੰਦੇ ਸਨ। ਦੋ-ਤਿੰਨ ਦਿਨ ਦੀਪੇ ਨੇ ਇੱਕੋ ਕਮਰੇ ਵਿੱਚ ਬੜੇ ਔਖੇ ਕੱਢੇ। ਇੱਕ ਦਿਨ ਦੀਪਾ ਅੱਖ ਬਚਾ ਕੇ ਆੜ੍ਹਤੀਏ ਤੋਂ ਫੜੇ ਹੋਏ ਪੈਸੇ ਚੋਰੀ ਕਰਕੇ ਘਰੋਂ ਭੱਜ ਗਿਆ। ਕਈ ਦਿਨਾਂ ਦੇ ਨਸ਼ੇ ਦੀ ਟੋਟ ਦਾ ਅਤੇ ਹੱਥ ਵਿੱਚ ਜ਼ਿਆਦਾ ਪੈਸੇ ਹੋਣ ਕਰਕੇ ਦੀਪਾ ਨਸ਼ੇ ਦੀ ਬਹੁਤ ਜ਼ਿਆਦਾ ਮਾਤਰਾ ਲੈ ਬੈਠਾ। ਬੱਸ ਫਿਰ ਵਰਤ ਗਿਆ ਉਹੀ ਭਾਣਾ ਜਿਸ ਦਾ ਡਰ ਸੀ। ਪਿੰਡ ਦੇ ਲੋਕਾਂ ਨੇ ਨਸ਼ੇ ਨਾਲ ਕੜੇ ਪਏ ਦੀਪੇ ਦੀ ਲਾਸ਼ ਵਿਹੜੇ ਦੇ ਵਿਚਕਾਰ ਰੱਖੀ। ਸਭ ਸਾਕ-ਸੰਬੰਧੀ ਰੋ-ਕੁਰਲਾ ਕੇ ਹੰਭ ਗਏ। ਸੰਸਕਾਰ ਦੀ ਤਿਆਰੀ ਹੋਣ ਲੱਗੀ। ਪਿੰਡ ਦੇ ਸਿਆਣੇ ਬਜ਼ੁਰਗ ਨੇ ਦੇਸੀ ਘਿਓ ਦੀ ਮੰਗ ਕੀਤੀ। ਦੀਪੇ ਦੀ ਮਾਂ ਸੱਥਰ ਤੋਂ ਉੱਠੀ, ਅਲਮਾਰੀ 'ਚੋਂ ਵੱਡੀ ਸਾਰੀ ਘਰ ਦੇ ਜੋੜੇ ਦੇਸੀ ਘਿਓ ਦੀ ਪੀਪੀ ਲੈ ਆਈ ਤੇ ਬਜ਼ੁਰਗ ਨੂੰ ਫੜਾ ਦਿੱਤੀ। "ਭਾਈ ਬੀਬੀ, ਸਾਨੂੰ ਤਾਂ ਥੋੜ੍ਹਾ ਈ ਚਾਹੀਦਾ।" ਬਾਬੇ ਨੇ ਥੋੜ੍ਹਾ ਝਿਜਕ ਕੇ ਕਿਹਾ। "ਬਾਬਾ ਜੀ, ਵਰਤ ਦਿਓ ਸਾਰਾ ਈ, ਏਸੇ ਚੰਦਰੇ ਲਈ ਜੋੜਿਆ ਸੀ, ਪਰ ਪਤਾ ਨਹੀਂ ਸੀ ਕਿਸ ਕੰਮ ਆਊ।" ਅੱਗੇ ਬੋਲਣ ਲਈ ਕਰਤਾਰੇ ਦਾ ਗਲਾ ਜਵਾਬ ਦੇ ਗਿਆ। ਬਜ਼ੁਰਗ ਨੇ ਪੀਪੀ ਫੜੀ, ਅਰਥੀ ਦੇ ਮਗਰ ਤੁਰ ਪਏ। ਤੁਰੇ ਜਾਂਦੇ ਬੰਦਿਆਂ 'ਚੋਂ ਆਵਾਜ਼ ਆਈ, "ਅੱਜ-ਕੱਲ੍ਹ ਤਾਂ ਦੇਸੀ ਘਿਓ ਵੀ ਮੁਰਦਿਆਂ ਦੇ ਮੂੰਹ ਨੂੰ ਲਾਉਣ ਵਾਲੀ ਚੀਜ਼ ਬਣ ਕੇ ਹੀ ਰਹਿ ਗਿਆ ਹੈ।" ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ comment ਕਰਕੇ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਬਹੁਤ ਬਹੁਤ ਧੰਨਵਾਦ ਜੀ।